ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪੀਪਾ ਜੀ ਦਾ ਐਸਾ ਕਹਿਣਾ ਹੈ ਕਿ ਜੋ ਪਿੰਡ ਸਰੀਰ ਤੋਂ ਬਾਹਰ ਬ੍ਰਹਿਮੰਡ ਦੇ ਵਿੱਚ ਹੈ, ਹੂ ਬਹੂ ਉਤਨਾ ਹੀ ਪਸਾਰਾ ਮਨੁੱਖ ਦੇ ਪਿੰਡ ਦੇ ਵਿੱਚ ਹੈ। ਜੋ ਕੁਝ ਅਸੀਂ ਬ੍ਰਹਿਮੰਡ ਦੇ ਵਿੱਚ ਦੇਖਦੇ ਹਾਂ, ਮਨੁੱਖ ਦੇ ਪਿੰਡ ਦੇ ਵਿੱਚ ਵੀ ਉਹੀ ਕੁਝ ਹੈ। ਮਨੁੱਖ ਦੇ ਸਰੀਰ ਨੂੰ ਪਿੰਡ ਆਖਿਆ। ਸੰਸਕ੍ਰਿਤ ਦੇ ਵਿੱਚ ਸਰੀਰ ਨੂੰ ਪਿੰਡ ਕਹਿੰਦੇ ਨੇ, ਤੇ ਅਸੀਂ ਕਹਿੰਦੇ ਨਾ ਵੀ ਪਿੰਡ ਪ੍ਰਾਣ ਵਾਸਤੇ ਗਿਆ। ਪਿੰਡ ਦਾ ਮਤਲਬ ਹੀ ਹੈ ਸਰੀਰ, ਢਾਂਚਾ। ਤੋ ਆਪ ਕਹਿੰਦੇ ਨੇ ਜੋ ਕੁਝ ਵੀ ਬ੍ਰਹਿਮੰਡ ਦੇ ਵਿੱਚ ਬਾਹਰ ਸੂਰਜ, ਚੰਦ, ਤਾਰੇ, ਵਗਦੀ ਹੋਈ ਪਵਨ ਦਿਸ ਰਹੀ ਹੈ, ਪਾਣੀ ਹੈ, ਮਨੁੱਖ ਨੇ, ਬਨਸਪਤੀ ਹੈ, ਪਸ਼ੂ ਹੈ, ਪੰਖੀ ਨੇ, ਇਤਨਾ ਹੀ ਪਸਾਰਾ ਮਨੁੱਖ ਦੇ ਅੰਦਰ ਹੈ, ਲੇਕਿਨ ਰੂਪ ਕਰਕੇ ਨਹੀਂ, ਸੁਭਾਅ ਕਰਕੇ। ਬਸ ਇੰਨੀ ਅਰਜ਼। ਕੋਈ ਵੀ ਪਸ਼ੂ ਮਨੁੱਖ ਦੇ ਅੰਦਰ ਰੂਪ ਕਰਕੇ ਨਹੀਂ ਬੈਠਾ, ਸੁਭਾਅ ਕਰਕੇ ਜ਼ਰੂਰ ਬੈਠਾ, ਔਰ ਉਹ ਸੁਭਾਅ ਗਾਹੇ ਬਗਾਹੇ ਪ੍ਰਗਟ ਹੁੰਦੇ ਨੇ। ਸਾਹਿਬ ਐਸਾ ਵੀ ਕਹਿੰਦੇ ਨੇ, ਚੰਦ ਤੇ ਸੂਰਜ ਸਿਰਫ ਬਾਹਰ ਹੀ ਨਹੀਂ, ਚੰਦ ਸੂਰਜ ਦੋਏ ਘਟ ਹੀ ਭੀਤਰ, ਐਸਾ ਗਿਆਨ ਨਾ ਪਾਇਆ। ਮਨੁੱਖ ਦੇ ਅੰਦਰ ਵੀ ਇੱਕ ਸੂਰਜ ਹੈ, ਇੱਕ ਚੰਦਰਮਾ ਹੈ, ਅਣਗਿਣਤ ਪਸ਼ੂ ਨੇ, ਦਰਿਆ ਨੇ ਵਗਦੇ ਹੋਏ। ਔਰ ਜੈਸੇ ਬਾਹਰ ਪ੍ਰਮਾਤਮਾ ਹੈ, ਮਨੁੱਖ ਦੇ ਅੰਦਰ ਵੀ ਪ੍ਰਮਾਤਮਾ ਹੈ। ਜੋ ਸਾਰੇ ਬ੍ਰਹਿਮੰਡ ਦੀ ਕਥਾ ਹੈ, ਉਹੀ ਇੱਕ ਪਿੰਡ ਦੀ ਕਥਾ ਹੈ। ਔਰ ਇਸ ਭੁਲੇਖੇ 'ਚ ਨਾ ਪੈ ਜਾਣਾ ਕਿ ਮਨੁੱਖ ਸਿਰਫ ਇਤਨਾ ਹੀ ਹੈ ਜਿੰਨਾ ਦਿਸਦਾ ਪਿਆ ਹੈ। ਮਨੁੱਖ ਬੜਾ ਹੈ, ਬਹੁਤ ਕੁਛ ਹੈ। ਇੱਕ ਮਨੁੱਖ ਦੀ ਵੀ ਬੜੀ ਅਪਾਰ ਕਥਾ ਹੈ, ਮਹਾਨ ਕਥਾ। ਤੋ ਜੈਸੇ ਇਸ ਸਰੀਰ ਦਾ ਇੱਕ ਬਾਹਰ ਦਾ ਪਸਾਰਾ ਹੈ, ਇੱਕ ਅੰਦਰ ਦਾ। ਕਹਿੰਦੇ ਨੇ ਕਿ ਜਿਹੜਾ ਸਾਰਾ ਬਾਹਰ ਦਾ ਪਸਾਰਾ ਹੈ, ਇਹਨੂੰ ਸੰਸਾਰ ਕਹਿੰਦੇ ਨੇ, ਤੇ ਜੋ ਅੰਦਰ ਦੀ ਦੁਨੀਆ ਇਹਨੂੰ ਨਿਰੰਕਾਰ ਕਹਿੰਦੇ ਨੇ। ਨਿਰਗੁਣ ਤੇ ਸਰਗੁਣ ਦੀ ਵੀ ਇਤਨੀ ਹੀ ਵਿਆਖਿਆ, ਜੋ ਦਿਸ ਰਿਹਾ ਹੈ ਉਹ ਸਰਗੁਣ ਹੈ, ਜੋ ਨਹੀਂ ਦਿਸ ਰਿਹਾ ਉਹ ਨਿਰਗੁਣ ਹੈ। ਜੈਸੇ ਮਕਾਨ ਦਿਸ ਪੈਂਦੇ ਨੇ ਤੇ ਮਕਾਨ ਦੀ ਬੁਨਿਆਦ ਨਹੀਂ ਦਿਸਦੀ, ਦਰਖਤ ਦਿਸ ਪੈਂਦੇ ਨੇ, ਦਰਖਤਾਂ ਦੀਆਂ ਜੜ੍ਹਾਂ ਨਹੀਂ ਦਿਸਦੀਆਂ। ਸੰਸਾਰ ਦਿਸ ਪੈਂਦਾ ਹੈ, ਪਰ ਇਹ ਸੰਸਾਰ ਜਿਸ ਨਿਰੰਕਾਰ ਦੇ ਆਸਰੇ ਤੇ ਖੜਾ ਹੈ ਉਹ ਨਹੀਂ ਦਿਸਦਾ। ਹਮੇਸ਼ਾ ਬੁਨਿਆਦ ਅਦ੍ਰਿਸ਼ ਹੁੰਦੀ ਹੈ, ਦੇਖੀ ਨਹੀਂ ਜਾ ਸਕਦੀ।
ਤੋ ਉਹ ਜਿਹੜੀ ਸਾਡੀ ਅੰਦਰ ਦੀ ਦੁਨੀਆ ਹੈ, ਉਹ ਅਦ੍ਰਿਸ਼ ਹੈ, ਉਹਨੂੰ ਇਹ ਅੱਖਾਂ ਨਹੀਂ ਵੇਖ ਸਕਦੀਆਂ। ਇੱਕ ਬਾਹਰ ਦੀ ਦੁਨੀਆ ਹੈ, ਇੱਕ ਅੰਦਰ ਦੀ ਦੁਨੀਆ। ਇੱਕ ਬਾਹਰ ਦਾ ਧਨ ਹੈ, ਇੱਕ ਅੰਦਰ ਦਾ ਧਨ ਹੈ। ਇੱਕ ਬਾਹਰ ਦੀਆਂ ਖੁਸ਼ੀਆਂ ਨੇ, ਇੱਕ ਅੰਦਰ ਦੀਆਂ ਖੁਸ਼ੀਆਂ ਨੇ। ਔਰ ਇਤਨੀ ਵੀ ਅਰਜ਼ ਕਰਦੇ ਹਾਂ, ਕੁਝ ਦੁੱਖ ਬਾਹਰ ਦੇ ਨੇ, ਕੁਝ ਦੁੱਖ ਅੰਦਰ ਨੇ। ਔਰ ਇਸੇ ਤਰੀਕੇ ਨਾਲ ਕੁਝ ਪਰਿਵਾਰ ਮਨੁੱਖ ਦਾ ਬਾਹਰ ਹੈ ਤੇ ਕੁਝ ਪਰਿਵਾਰ ਅੰਦਰ ਹੈ। ਸਮੇਂ ਦੀ ਗਤੀ ਦੇ ਮੁਤਾਬਕ ਕੁਝ ਅੰਦਰੂਨੀ ਇਹ ਵਿਆਖਿਆ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਬਾਹਰੋਂ ਤੁਸੀਂ ਕਿਤਨੇ ਧਨਵਾਨ ਹੋ, ਇਸ ਦਾ ਕੋਈ ਮਤਲਬ ਨਹੀਂ। ਕੋਈ ਮਨੁੱਖ ਅੰਦਰੋਂ ਕਿੰਨਾ ਕੁ ਧਨਵਾਨ ਹੈ, ਇਹ ਵੇਖਣੀ ਹੈ। ਅੱਜ ਇੱਥੇ ਬੈਠ ਕੇ ਇਸ ਗੱਲ ਦੀ ਵਿਚਾਰ ਕਰਨੀ। ਬਾਹਰੋਂ ਇੱਕ ਮਨੁੱਖ ਬੜਾ ਪ੍ਰਭਾਵਸ਼ਾਲੀ ਹੈ, ਪਰ ਦੇਖਣਾ ਹੈ ਇਸ ਦੇ ਅੰਦਰ ਕਿਤਨੀ ਪ੍ਰਭੁਤਾ ਹੈ। ਬਸ ਇਸ ਗੱਲ ਦੀ ਅੱਜ ਖੋਜ ਕਰਨੀ ਹੈ। ਤੇ ਧਰਮ ਇਹ ਕਹਿੰਦਾ ਤੂੰ ਅੰਦਰੋਂ ਕੀ ਹੈ, ਬਾਹਰੋਂ ਜੋ ਕੁਛ ਹੈ ਉਹ ਗੱਲ ਵੱਖਰੀ ਹੈ। ਬਹੁਤ ਸਾਰੀ ਦੁਨੀਆ ਇਸ ਢੰਗ ਨਾਲ ਜੀ ਰਹੀ ਹੈ ਕਿ ਬਾਹਰਲਾ ਪਸਾਰਾ ਠੀਕ ਹੋਵੇ ਔਰ ਅੰਦਰ ਨੂੰ ਬਿਲਕੁਲ ਵਿਗਾੜ ਕੇ ਰੱਖ ਦਿੰਦੀ। ਬਾਹਰ ਕੁਟੰਬ ਚਾਹੀਦਾ ਹੈ, ਧਨ ਸੰਪਦਾ ਚਾਹੀਦੇ ਨੇ, ਮਕਾਨ ਚਾਹੀਦਾ ਹੈ, ਸਭ ਕੁਝ ਚਾਹੀਦਾ, ਲੇਕਿਨ ਇੱਕ ਅੰਦਰ ਦੀ ਵੀ ਦੁਨੀਆ ਹੈ, ਕਹਿੰਦੇ ਨੇ ਉੱਥੇ ਵੀ ਸਭ ਕੁਝ ਚਾਹੀਦਾ ਔਰ ਸਭ ਕੁਝ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਦੂਸਰੀ ਉਦਾਸੀ ਦੀ ਭਰਮਣਾ ਤੋਂ ਬਾਅਦ ਘਰ ਦੇ ਵਿੱਚ ਵਾਪਸ ਆਏ ਨੇ ਤੇ ਕੁਝ ਦਿਨਾਂ ਬਾਅਦ ਫਿਰ ਤੀਸਰੀ ਉਦਾਸੀ ਵਾਸਤੇ ਤਿਆਰੀ ਕਰ ਰਹੇ ਨੇ, ਤੋ ਇਤਿਹਾਸਕਾਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਕਿ ਸਾਹਿਬਾਂ ਦੀ ਮਾਤਾ ਤ੍ਰਿਪਤਾ ਜੀ ਕੁਝ ਰੋਸ ਪ੍ਰਗਟ ਕਰਦੀਆਂ। ਉਹ ਕਹਿੰਦੀਆਂ ਨੇ, ਪੁੱਤਰ ਨਾਨਕ ਜੀ, ਤੁਸੀਂ ਗ੍ਰਸਤੀ ਹੋ, ਹੁਣ ਸਿਰਫ ਤੁਹਾਡੀ ਬਾਹਰ ਦੀ ਦੁਨੀਆ ਨਹੀਂ, ਕੁਝ ਘਰ ਦੀ ਦੁਨੀਆ ਵੀ ਹੈ। ਤੁਹਾਡਾ ਪਰਿਵਾਰ ਹੈ, ਮਾਤਾ ਪਿਤਾ ਹੈਗੇ ਨੇ। ਆਖਿਰ ਸਭ ਕੁਝ ਨੂੰ ਛੱਡ ਕੇ ਇਸ ਢੰਗ ਨਾਲ ਚਲੇ ਜਾਣਾ ਇਹ ਮੁਨਾਸਬ ਨਹੀਂ। ਔਰ ਮੈਂ ਇਤਨੀ ਅਰਜ਼ ਕਰਦੇ ਹਾਂ, ਵਾਹਿਦ ਉਹ ਪ੍ਰਚਾਰਕ ਸੀ ਬਾਬਾ ਨਾਨਕ ਜੋ ਰੁੱਖਾਂ ਥੱਲੇ ਰਾਤ ਕੱਟ ਕੇ ਸੱਚ ਦਾ ਹੋਕਾ ਦਿੰਦਾ ਰਿਹਾ, ਪੱਥਰ ਖਾ ਕੇ ਵੀ ਸਤਨਾਮ ਦਾ ਪ੍ਰਚਾਰ ਕਰਦਾ ਰਿਹਾ, ਦੇਸ਼ਾਂ ਵਿਦੇਸ਼ਾਂ ਵਿੱਚ ਪੈਦਲ ਚੱਲ ਕੇ ਵੀ ਹਕੀਕਤ ਦੁਨੀਆ ਦੇ ਸਾਹਮਣੇ ਰੱਖਦਾ ਰਿਹਾ। ਔਰ ਧੁਨ ਇੱਕੋ ਹੀ ਸੀ ਕਿ ਲੋਕਾਂ ਦੇ ਹਿਰਦਿਆਂ ਤੱਕ ਸੱਚ ਪਹੁੰਚਾਉਣਾ। ਇਹ ਧੁਨ ਬਾਬੇ ਦੀ ਇਤਨੀ ਪੱਕੀ ਸੀ ਕਿ ਕਈ ਦਫਾ 4-4 ਸਾਲ, 5-5 ਸਾਲ ਦੀ ਲਗਾਤਾਰ ਲੰਬੀ ਉਦਾਸੀ ਵੀ ਹੋ ਜਾਂਦੀ ਸੀ। ਤੋ ਮੁਖਤਸਰ ਮੈਂ ਅਰਜ਼ ਕਰਾਂ, ਮਾਤਾ ਤ੍ਰਿਪਤਾ ਜੀ ਸਾਹਮਣੇ ਆਈਆਂ ਤੇ ਕਹਿਣ ਲੱਗੀਆਂ, ਪੁੱਤਰ ਨਾਨਕ ਜੀ, ਪਰਿਵਾਰ ਦੇ ਵਿੱਚ ਰਹਿਣਾ ਵੀ ਤੁਹਾਡਾ ਧਰਮ ਹੈ, ਫਰਜ਼ ਹੈ। ਉੱਥੇ ਸਾਹਿਬ ਕਹਿੰਦੇ ਨੇ, ਮਾਂ, ਮੈਂ ਤੇ ਕਦੀ ਪਰਿਵਾਰ ਤੋਂ ਵਿਛੜਿਆ ਹੀ ਨਹੀਂ, ਕਦੀ ਨਹੀਂ ਵਿਛੜਿਆ। ਉਸ ਵਕਤ ਤ੍ਰਿਪਤਾ ਜੀ ਅੱਖਾਂ ਭਰ ਕੇ ਕਹਿੰਦੀਆਂ, ਇਹ ਫਿਰ ਸੁਦਾਈਆਂ ਵਾਲੀ ਗੱਲ, 5-5 7-7 ਸਾਲ ਤੱਕ ਮੂੰਹ ਨਹੀਂ ਦਿਖਾਉਂਦਾ ਤੇ ਕਹਿੰਦਾ ਮੈਂ ਕਦੀ ਪਰਿਵਾਰ ਤੋਂ ਵਿਛੜਿਆ ਹੀ ਨਹੀਂ। ਬਸ ਇਹ ਗੱਲਾਂ ਬਿਲਕੁਲ ਸੁਦਾਈਆਂ ਵਾਲੀਆਂ। ਇਹ ਬਿਲਕੁਲ ਜਿਹੜੀ ਗੱਲ ਹੈ ਇਹ ਬੇਹੋਸ਼ ਮਨੁੱਖ ਦੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇਹ ਲੰਬੀ ਚੌੜੀ ਵਾਰਤਾ ਲਿਖੀ ਹੈ। ਤੋ ਮਾਂ ਜ਼ਾਰੋ ਜ਼ਾਰ ਰੋਣ ਲੱਗ ਪਈ। ਸਾਹਿਬ ਸਮਝਾਉਂਦੇ ਨੇ, ਮਾਤਾ ਰੋ ਨਾ, ਮੈਂ ਜਿੱਧਰ ਜਾਣਾ ਪਰਿਵਾਰ ਮੇਰੇ ਨਾਲ ਹੁੰਦਾ। ਮਾਤਾ ਕਹਿਣ ਲੱਗੀ, ਮੈਂ ਤੇ ਇੱਥੇ ਹੀ ਰਹਿੰਦੀ ਹਾਂ, ਪਿਤਾ ਇੱਥੇ ਹੈ, ਬੱਚੇ ਇੱਥੇ ਨੇ, ਕੌਣ ਹੁੰਦਾ ਤੇਰੇ ਨਾਲ? ਸਿਰਫ ਇੱਕ ਮਰਦਾਨਾ ਹੈ, ਦੂਜਾ ਬਾਲਾ ਹੈ, ਪਰਿਵਾਰ ਦਾ ਤੇ ਕੋਈ ਫਰਦ ਤੁਹਾਡੇ ਨਾਲ ਹੈ ਹੀ ਨਹੀਂ। ਉਸ ਵਕਤ ਸਾਹਿਬ ਕਹਿੰਦੇ ਨੇ ਮਾਤਾ ਨੂੰ ਸਮਝਾਉਂਦੇ ਹੋਏ, ਕੁਛ ਪਰਿਵਾਰ ਬਾਹਰ ਦਾ ਹੁੰਦਾ ਹੈ, ਕੁਛ ਅੰਦਰ ਦਾ ਹੁੰਦਾ ਹੈ, ਕੁਛ ਦੁਨੀਆ ਮਨੁੱਖ ਦੀ ਬਾਹਰ ਦੀ ਹੈ, ਕੁਛ ਅੰਦਰ ਦੀ ਹੈ। ਐਸਾ ਵੀ ਦੇਖਣ ਦੇ ਚ ਆਇਆ, ਕਈ ਦਫਾ ਮਨੁੱਖ ਦੀ ਬਾਹਰ ਦੀ ਦੁਨੀਆ ਉਜੜ ਜਾਂਦੀ ਹੈ, ਅੰਦਰ ਦੀ ਨਹੀਂ ਉਜੜਦੀ। ਤੇ ਕਈ ਦਫਾ ਐਸਾ ਦੇਖਣ ਦੇ ਚ ਆਇਆ, ਅੰਦਰ ਦੀ ਦੁਨੀਆ ਬਿਲਕੁਲ ਬਰਬਾਦ ਹੋ ਜਾਂਦੀ ਹੈ, ਬਾਹਰ ਦੀ ਰਹਿੰਦੀ। ਸੰਸਾਰ ਦੇ ਵਿੱਚ ਐਸੇ ਘੱਟ ਬੰਦੇ ਮਿਲਣਗੇ ਜਿਹੜੇ ਅੰਦਰੋਂ ਬਾਹਰੋਂ ਸਵਰੇ ਹੋਏ ਹੋਣ, ਜਿਨ੍ਹਾਂ ਦੀ ਅੰਦਰ ਦੀ ਦੁਨੀਆ ਵੀ ਠੀਕ ਹੋਵੇ ਤੇ ਬਾਹਰ ਦੀ ਦੁਨੀਆ ਵੀ ਠੀਕ ਹੋਵੇ। ਗੁਸਤਾਖੀ ਮਾਫ, ਜਿਹੜੇ ਬਾਹਰੋਂ ਬੜੇ ਸ਼ਰਾਫਤ ਦੇ ਪੁਤਲੇ ਦਿਸਦੇ ਨੇ, ਕਈ ਦਫਾ ਅੰਦਰੋਂ ਸ਼ਰੀਫ ਨਹੀਂ ਹੁੰਦੇ। ਜਿਹੜੇ ਬਾਹਰੋਂ ਬੜੇ ਗੁਣਵਾਨ ਦਿਸਦੇ ਨੇ, ਇਹ ਅੰਦਰੋਂ ਕੋਈ ਗੁਣਵਾਨ ਨਹੀਂ ਹੁੰਦੇ। ਜਿਹੜੇ ਬਾਹਰੋਂ ਬੜੇ ਦਾਨੀ ਤੇ ਗਿਆਨੀ ਦਿਸਦੇ ਨੇ, ਔਖੇ ਨਾ ਹੋਣਾ, ਅੰਦਰੋਂ ਕੋਈ ਦਾਨ ਤੇ ਗਿਆਨ ਦੀ ਗੱਲ ਨਹੀਂ ਹੁੰਦੀ। ਜਿਹੜੇ ਬਾਹਰੋਂ ਬੜੇ ਸੇਵਕ ਤੇ ਨਿਤਨੇਮੀ ਦਿਸਦੇ ਨੇ, ਅੰਦਰੋਂ ਕੋਈ ਐਸੀ ਗੱਲ ਨਹੀਂ ਹੁੰਦੀ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹੈ ਔਰੰਗਜ਼ੇਬ ਨੂੰ ਸਮਝਾਉਂਦਿਆਂ ਕਿ ਅਸੀਂ ਹਮੂ ਮਰਦ ਬਾਇਦ ਸ਼ਬਦ ਸੁਖਨਵਰ ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਐ ਔਰੰਗਜ਼ੇਬ, ਮਰਦ ਉਹ ਹੈ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਐਸਾ ਨਹੀਂ ਕਿ ਚਿਹਰੇ ਤੇ ਕੁਝ ਹੋਰ ਹੋਵੇ, ਦਿਲ ਦੇ ਵਿੱਚ ਕੁਝ ਹੋਰ ਹੋਵੇ। ਚਿਹਰੇ ਤੇ ਸ਼ਰਾਫਤ ਪ੍ਰਗਟ ਕਰੇ ਤੇ ਦਿਲ ਦੇ ਵਿੱਚ ਬਦਮਾਸ਼ੀ ਹੋਵੇ। ਚਿਹਰੇ ਦੇ ਉੱਤੇ ਇਨਸਾਨੀਅਤ ਝਲਕੇ ਲੇਕਿਨ ਦਿਲ ਦੇ ਵਿੱਚ ਹੈਵਾਨੀਅਤ ਹੋਵੇ। ਚਿਹਰੇ ਦੇ ਉੱਤੇ ਰਹਿਮਦਿਲੀ ਜੋ ਹੈ ਢਲਕੇ ਲੇਕਿਨ ਅੰਦਰ ਕਠੋਰਤਾ ਹੋਵੇ, ਬੜੀ ਕਠੋਰਤਾ ਹੋਵੇ। ਐਸਾ ਹੈ ਮਨੁੱਖ ਆਪਣੇ ਦੋ ਰੂਪ ਬਣਾ ਸਕਦਾ ਹੈ, ਕੋਈ ਪਸ਼ੂ ਆਪਣੇ ਦੋ ਰੂਪ ਨਹੀਂ ਬਣਾ ਸਕਦਾ। ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੀ ਹੈ, ਉਹਦੇ ਦੋ ਰੂਪ ਨਹੀਂ ਨੇ। ਸੱਪ ਅੰਦਰੋਂ ਬਾਹਰੋਂ ਸੱਪ ਹੈ, ਇਹਦੇ ਦੋ ਰੂਪ ਨਹੀਂ ਨੇ।
ਔਰ ਇਸੇ ਤਰੀਕੇ ਦੇ ਨਾਲ ਗਊ ਅੰਦਰੋਂ ਬਾਹਰੋਂ ਗਊ ਹੈ, ਸ਼ੇਰ ਅੰਦਰੋਂ ਬਾਹਰੋਂ ਸ਼ੇਰ ਹੈ। ਐਸਾ ਨਹੀਂ ਕਿ ਸ਼ੇਰ ਦਾ ਬਾਹਰ ਦਾ ਰੂਪ ਕੁਛ ਹੋਰ ਹੋਵੇ ਤੇ ਅੰਦਰ ਦਾ ਰੂਪ ਕੁਛ ਹੋਰ ਹੋਵੇ। ਇਹ ਅੰਦਰੋਂ ਬਾਹਰੋਂ ਇੱਕ ਹੈ, ਲੇਕਿਨ ਮਨੁੱਖ ਅੰਦਰੋਂ ਬਾਹਰੋਂ ਇੱਕ ਨਹੀਂ ਹੈ। ਇਹ ਕਈ ਦਫਾ ਬਾਹਰੋਂ ਕੁਛ ਹੋਰ ਦਿਸਦਾ ਹੈ, ਅੰਦਰੋਂ ਕੁਛ ਹੋਰ ਹੁੰਦਾ ਹੈ। ਅਸੀਂ ਭੁੱਲ ਕੇ ਵੀ ਕਦੀ ਨਹੀਂ ਕਹਿੰਦੇ ਬਈ ਐ ਕੁੱਤੇ ਤੂੰ ਕੁੱਤਾ ਬਣ ਜਾ, ਐ ਹੀ ਕੁੱਤਾ ਕੀ ਉਸਨੇ ਕੁੱਤਾ ਬਣਨਾ ਹੈ। ਬਈ ਐ ਗਊ ਤੂੰ ਗਊ ਬਣ ਜਾ, ਅਸੀਂ ਨਹੀਂ ਕਹਿੰਦੇ। ਐ ਸੱਪ ਤੂੰ ਸੱਪ ਬਣ ਜਾ, ਅਸੀਂ ਨਹੀਂ ਕਹਿੰਦੇ। ਲੇਕਿਨ ਐਸਾ ਸਾਨੂੰ ਅਕਸਰ ਕਹਿਣਾ ਪੈਂਦਾ ਐ ਬੰਦੇ ਤੂੰ ਬੰਦਾ ਬਣ ਜਾ। ਪਤਾ ਕਿਉਂ ਕਹਿੰਦੇ ਆ? ਗਊ ਤੇ ਗਊ ਹੈ ਹੀ, ਅੰਦਰੋਂ ਬਾਹਰੋਂ ਗਊ ਹੈ, ਅੰਦਰੋਂ ਬਾਹਰੋਂ ਸੱਪ ਸੱਪ ਹੈ। ਮਨੁੱਖ ਅੰਦਰੋਂ ਬਾਹਰੋਂ ਮਨੁੱਖ ਨਹੀਂ ਹੈ। ਇਹ ਬਾਹਰੋਂ ਕੁਝ ਹੋਰ ਹੁੰਦਾ ਹੈ, ਅੰਦਰੋਂ ਕੁਝ ਹੋਰ ਹੁੰਦਾ ਹੈ। ਇਸ ਵਾਸਤੇ ਬਾਰ-ਬਾਰ ਕਹਿਣਾ ਪੈਂਦਾ ਬਈ ਐ ਮਨੁੱਖ ਤੂੰ ਮਨੁੱਖ ਬਣ ਜਾ, ਐ ਬੰਦੇ ਤੂੰ ਬੰਦੇ ਬਣ ਜਾ। ਤੋ ਸਾਹਿਬ ਕਹਿੰਦੇ ਨੇ, ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਸ਼ਿਰਾਜ਼ ਦਾ ਇੱਕ ਬੜਾ ਪ੍ਰਸਿੱਧ ਮਹਾਤਮਾ ਹੋਇਆ ਹਾਫਿਜ਼, ਉਹ ਕਹਿੰਦਾ ਹੈ ਸਦ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਕਹਿੰਦਾ ਇੱਕ ਜਾਨ ਨਹੀਂ, ਉਸ ਬੰਦੇ ਦੇ ਤੋਂ ਸੈਂਕੜੇ ਜਾਨਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਔਰ ਇਹ ਗੱਲ ਬੜੀ ਔਖੀ ਹੈ। ਕਦੀ ਬਗੌਰ ਮੁਤਾਲਾ ਕਰੋਗੇ, ਬਾਹਰ ਦਿਸਣ ਵਾਲੇ ਸ਼ਰੀਫ ਅੰਦਰੋਂ ਸ਼ਰੀਫ ਨਹੀਂ ਹੁੰਦੇ, ਬਾਹਰ ਦਿਸਣ ਵਾਲੇ ਸੇਵਕ ਅੰਦਰੋਂ ਸੇਵਕ ਨਹੀਂ ਹੁੰਦੇ। ਔਰ ਇੰਜ ਵੀ ਔਖੇ ਨਾ ਹੋਣਾ, ਕਈ ਦਫਾ ਬਾਹਰੋਂ ਸਿੱਖ ਦਿਸਣ ਵਾਲੇ ਅੰਦਰੋਂ ਸਿੱਖ ਨਹੀਂ ਹੁੰਦੇ। ਐਸਾ ਵੀ ਦੇਖਣ ਦੇ ਚਾਹੇ। ਜਦ ਸਿੱਖੀ ਦੀ ਪਰਖ ਦੀ ਗੱਲ ਆਉਂਦੀ ਹੈ, ਉਹਨਾਂ ਦੇ ਅੰਦਰ ਕੋਈ ਸਿੱਖੀ ਨਹੀਂ ਹੁੰਦੀ, ਬਾਹਰੋਂ ਹੀ ਰੂਪ ਰੇਖਾ। ਤੇ ਬਾਹਰ ਦੀ ਰੂਪ ਰੇਖਾ ਨੂੰ ਵਿਗੜਦਿਆਂ ਕੋਈ ਦੇਰ ਨਹੀਂ ਲੱਗਦੀ। ਦੇਖੋ, ਜਿਸ ਦਰਖਤ ਦੀਆਂ ਜੜ੍ਹਾਂ ਹੀ ਕੋਈ ਨਹੀਂ ਜ਼ਮੀਨ ਦੇ ਵਿੱਚ, ਜਿਸ ਬੂਟੇ ਦੀਆਂ, ਉਹਨੇ ਕੀ ਹਰਾ ਭਰਾ ਰਹਿਣਾ, ਉਹਨੇ ਸੁੱਕਣਾ ਹੀ ਹੈ। ਜੜ੍ਹਾਂ ਦੇ ਆਸਰੇ ਤੇ ਬੂਟਾ ਰਹਿੰਦਾ। ਅੰਦਰ ਸਿੱਖੀ ਹੈ ਤੇ ਬਾਹਰੋਂ ਸਿੱਖੀ ਹਰੀ ਭਰੀ ਰਵੇਗੀ। ਤੇ ਗੁਸਤਾਖੀ ਮਾਫ, ਜਦ ਮੈਂ ਦੇਖਦਾ ਬਾਹਰੋਂ ਸਿੱਖੀ ਕੋਈ ਨਹੀਂ ਕਈਆਂ ਦੇ, ਅੰਦਰ ਵੀ ਕੋਈ ਨਹੀਂ। ਇਸ ਭੁਲੇਖੇ 'ਚ ਨਾ ਪੈਣਾ ਅੰਦਰੋਂ ਸਿੱਖੀ ਹੋਵੇਗੀ, ਇਸ ਚੱਕਰ ਦੇ ਵਿੱਚ ਕਦੀ ਨਾ ਪੈਣਾ। ਅੰਦਰ ਜੜ੍ਹਾਂ ਆਉਂਦੀਆਂ ਨੇ, ਬਾਹਰ ਪੱਤੇ ਨਿਕਲਦੇ ਨੇ, ਬਾਹਰ ਸ਼ਾਖਾਂ ਨਿਕਲਦੀਆਂ, ਬਾਹਰ ਫੁੱਲ ਤੇ ਫਲ ਆਉਂਦੇ ਨੇ। ਤੋ ਕਈ ਦਫਾ ਇਹਨਾਂ ਉਜੜਿਆ ਹੋਇਆ ਬੂਟਿਆਂ ਨੂੰ ਵੇਖ ਕੇ ਐਸਾ ਕਹਿਣਾ ਪੈਂਦਾ, ਜੜ੍ਹਾਂ ਸੁੱਕ ਗਈਆਂ। ਔਰ ਐਸਾ ਤੇ ਹੋ ਸਕਦਾ ਹੈ ਕਿ ਕਿਸੇ ਸੁੱਕੇ ਹੋਏ ਬੂਟੇ ਦੀਆਂ ਜੜ੍ਹਾਂ ਹਰੀਆਂ ਨਾ ਹੋ ਸਕਣ, ਪਰ ਸੁੱਕੇ ਹੋਏ ਮਨੁੱਖ ਦੀਆਂ ਜੜ੍ਹਾਂ ਜ਼ਰੂਰ ਹਰੀਆਂ ਹੋ ਸਕਦੀਆਂ। ਸੂਕੇ ਕਾਸ਼ਟ ਹਰਿਆ ਕਰਕੇ ਪੰਜਵੇਂ ਗੁਰੂ ਨਾਨਕ ਨੇ ਕਿਹਾ, ਗੁਰੂ ਬੜਾ ਬਖਸ਼ਿੰਦਾ ਹੈ, ਇਹ ਸੁੱਕੀ ਕਾਠ ਵੀ ਹਰੀ ਭਰੀ ਹੋ ਸਕਦੀ।
ਅਗਰ ਇਹ ਚਾਹੇ ਤੋ। ਖੈਰ, ਮੈਂ ਅਰਜ਼ ਇਹ ਕਰ ਰਿਹਾ ਸੀ, ਹਾਫਿਜ਼ ਕਹਿੰਦੇ ਨੇ ਹਜ਼ਾਰਾਂ ਜਾਨਾਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਸਦ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸ, ਦਿਲ ਤੇ ਜ਼ਬਾਨ ਇੱਕ ਹੋਵੇ। ਅਕਸਰ ਐਸਾ ਦਿਸਦਾ ਹੈ, ਜ਼ਬਾਨ ਤੇ ਬੜੀ ਗਹਿਰੀ ਗੱਲ ਹੈ ਲੇਕਿਨ ਹਿਰਦੇ 'ਚ ਨਹੀਂ। ਜ਼ਬਾਨ ਤੇ ਗੁਰੂ ਦਾ ਸ਼ਬਦ ਹੈ, ਹਿਰਦੇ 'ਚ ਨਹੀਂ ਹੈ। ਜ਼ਬਾਨ ਤੇ ਪਰਉਪਕਾਰ ਦੀ ਗੱਲ ਹੈ, ਦਿਲ ਦੇ 'ਚ ਦੁਰਾਚਾਰ ਹੈ। ਦਿਲ ਤੇ ਜ਼ਬਾਨ ਇੱਕ ਹੁੰਦੇ ਹੀ ਨਹੀਂ। ਤੇ ਹਾਫਿਜ਼ ਕਹਿੰਦਾ ਉਸ ਬੰਦੇ ਤੋਂ ਹਜ਼ਾਰਾਂ ਜਾਨਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਜਿਸ ਦੀ ਦਿਲ ਤੇ ਜ਼ਬਾਨ ਇੱਕੋ ਹੈ। ਜੋ ਦਿਲ ਤੋਂ ਗੱਲ ਉੱਠਦੀ ਹੈ ਉਹ ਜ਼ਬਾਨ ਬਿਆਨ ਪਈ ਕਰਦੀ ਹੈ। ਇਕਬਾਲ ਦਾ ਐਸਾ ਕਹਿਣਾ ਹੈ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਕਬਾਲ ਦਾ ਕਹਿਣਾ ਜਿਹੜੀ ਗੱਲ ਸਿਰਫ ਜ਼ਬਾਨ ਤੋਂ ਨਿਕਲਦੀ ਹੈ ਉਹ ਕੰਨਾਂ ਤੱਕ ਪਹੁੰਚਦੀ ਹੈ, ਅੱਗੇ ਨਹੀਂ ਜਾਂਦੀ। ਪਰ ਜਿਹੜੀ ਗੱਲ ਦਿਲ ਚੋਂ ਨਿਕਲਦੀ ਉਹ ਦਿਲ ਤੱਕ ਪਹੁੰਚਦੀ ਹੈ। ਤੇ ਦਿਲ ਤੋਂ ਕਿਹੜੀ ਗੱਲ ਨਿਕਲਦੀ ਹੈ? ਜਿਸ ਨੂੰ ਦਿਲ ਮੰਨਦਾ ਹੈ, ਬਸ ਇੰਨੀ ਗੱਲ ਹੈ। ਜਿਹਨੂੰ ਦਿਲ ਮੰਨਦਾ ਹੀ ਨਹੀਂ ਉਹ ਗੱਲ ਦਿਲ ਚੋਂ ਨਿਕਲ ਹੀ ਨਹੀਂ ਸਕਦੀ। ਇਹ ਖਾਸ ਮਨੋਵਿਗਿਆਨ ਦਾ ਤੱਥ ਹੈ ਕਿ ਜਿਸ ਗੱਲ ਨੂੰ ਅਜੇ ਦਿਲ ਨੇ ਮੰਨਿਆ ਨਹੀਂ ਉਹ ਗੱਲ ਦਿਲ ਚੋਂ ਨਿਕਲ ਹੀ ਨਹੀਂ ਸਕਦੀ, ਜ਼ਬਾਨ ਚੋਂ ਨਿਕਲੇਗੀ। ਤੇ ਜਦ ਨਿਕਲਦੀ ਜ਼ਬਾਨ ਤੋਂ ਪਈ ਹੈ ਤੇ ਕੰਨਾਂ ਤੱਕ ਪਹੁੰਚੇਗੀ, ਅੱਗੇ ਨਹੀਂ ਜਾਏਗੀ, ਇਹ ਦਿਲ ਤੱਕ ਨਹੀਂ ਜਾਏਗੀ। ਅਰਜ਼ ਮੈਂ ਇਹ ਕਰ ਰਿਹਾ ਸੀ, ਮਨੁੱਖ ਦੀਆਂ ਦੁਨੀਆ ਦੋ ਨੇ। ਕਈ ਦਫਾ ਮਨੁੱਖ ਬਾਹਰੋਂ ਬੜਾ ਸੰਵਰਿਆ ਹੋਇਆ, ਸ਼ਿੰਗਾਰਿਆ ਹੋਇਆ, ਅੰਦਰੋਂ ਬੜਾ ਉਜੜਿਆ ਹੁੰਦਾ ਹੈ, ਅੰਦਰੋਂ ਬੜਾ ਬਰਬਾਦ ਹੁੰਦਾ ਹੈ। ਤੇ ਕਈ ਦਫਾ ਐਸਾ ਵੀ ਦੇਖਣ ਦੇ ਚ ਆਇਆ ਹੈ, ਅੰਦਰੋਂ ਬੜਾ ਸੰਵਰਿਆ ਹੋਇਆ, ਸ਼ਿੰਗਾਰਿਆ ਹੋਇਆ, ਬਾਹਰੋਂ ਬੜਾ ਉਜੜਿਆ ਹੋਇਆ। ਦਿਸਣ ਨੂੰ ਕਬੀਰ ਤੇ ਰਵਿਦਾਸ ਬਾਹਰੋਂ ਬੜੇ ਉਜੜੇ ਹੋਏ ਦਿਸਦੇ, ਵੀ ਕੁਛ ਵੀ ਨਹੀਂ ਹੈ, ਟੁੱਟੀ ਕੁੱਲੀ ਹੈ, ਆ ਚੌਕ 'ਚ ਬੈਠ ਕੇ ਜੁੱਤੀਆਂ ਗੰਢਦਾ, ਇਹ ਸਾਰਾ ਦਿਨ ਕਪੜਾ ਬੁਣਦਾ, ਬਾਹਰੋਂ ਬਿਲਕੁਲ ਉਜੜਿਆ ਹੋਇਆ ਪ੍ਰਤੀਤ ਹੁੰਦਾ। ਪਰ ਉਹਦੇ ਸ਼ਬਦ ਪੜ੍ਹਨ ਤੋਂ ਵੀ ਐਸਾ ਪਤਾ ਚੱਲਦਾ ਹੈ, ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇਂ ਰਘੁਰਾਈ, ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਇਹ ਮਹਾਪੁਰਸ਼ ਬਾਹਰੋਂ ਬਿਲਕੁਲ ਉਜੜਿਆ ਹੋਇਆ ਪ੍ਰਤੀਤ ਹੁੰਦਾ ਹੈ। ਔਰ ਇੱਕ ਦਿਨ ਤੇ ਐਸਾ ਵੀ ਹੋਇਆ, ਕੁਝ ਦੋਖੀਆਂ ਨੇ, ਕੁਝ ਦੁਸ਼ਟਾਂ ਨੇ ਕਬੀਰ ਦੇ ਘਰ ਨੂੰ ਅੱਗ ਲਾ ਦਿੱਤੀ। ਐਸਾ ਪੁਰਸ਼ ਜਿਹੜਾ ਅੰਦਰੋਂ ਸ਼ਿੰਗਾਰਿਆ ਹੋਇਆ ਹੋਵੇ, ਸੰਵਰਿਆ ਹੋਇਆ ਹੋਵੇ ਤੇ ਸਾਰੀ ਦੁਨੀਆ ਉਜੜੀ ਹੋਈ ਹੋਵੇ, ਐਸਾ ਬੰਦਾ ਫਿਰ ਉਹਨਾਂ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਉਹਨੂੰ ਵੀ ਉਜਾੜਨ ਦੀ ਕੋਸ਼ਿਸ਼ ਕਰਦੇ ਨੇ, ਅੱਗ ਲਾ ਦਿੱਤੀ।
ਬੈਠੇ ਸਨ ਕਬੀਰ ਗੰਗਾ ਦੇ ਤੱਟ ਤੇ, ਲੜਕਾ ਭੱਜਿਆ ਹੋਇਆ ਗਿਆ। ਕਿਸੇ ਮਸਤੀ 'ਚ ਬੈਠਾ ਸੀ ਕਬੀਰ। ਆਖਿਆ, ਬਾਪੂ, ਘਰ ਨੂੰ ਅੱਗ ਲੱਗ ਗਈ, ਲੋਕਾਂ ਨੇ ਘਰ ਨੂੰ ਅੱਗ ਲਾ ਛੱਡੀ। ਮਸਤੀ ਦੇ ਵਿੱਚ ਭਰੇ ਹੋਏ ਇਸ ਕਬੀਰ ਨੇ ਦੋ ਅੱਖਰ ਕਹੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਨੇ, ਪਰ ਮੈਂ ਸਮਝਦਾ ਜ਼ਬਾਨ ਤੋਂ ਕਹਿਣਾ ਬੜਾ ਆਸਾਨ ਹੈ, ਦਿਲੋਂ ਕਹਿਣਾ ਬੜਾ ਔਖਾ ਹੈ। ਕਬੀਰ ਨੇ ਦਿਲੋਂ ਆਖੇ ਨੇ, ਰਾਮ ਜਪਤ ਤਨ ਜਰ ਕੀ ਨਾ ਜਾਏ, ਰਾਮ ਨਾਮ ਚਿਤ ਰਹੋ ਸਮਾਏ। ਐ ਮੇਰੇ ਬੱਚੇ, ਘਰ ਨੂੰ ਅੱਗ ਲੱਗ ਗਈ ਹੈ, ਪਰ ਜਿਸ ਮਸਤੀ 'ਚ ਮੈਂ ਬੈਠਾ, ਕੋਈ ਮੇਰੇ ਤਨ ਨੂੰ ਵੀ ਅੱਗ ਲਾ ਦੇਵੇ ਤਾਂ ਵੀ ਪਰਵਾਹ ਨਹੀਂ। ਤੇ ਇਹਦਾ ਮਤਲਬ ਹੈ ਕੋਈ ਮਸਤੀ ਹੋਰ, ਉਹ ਆਨੰਦ ਹੋਰ ਹੈ। ਅੰਦਰੋਂ ਇਤਨਾ ਸਵਰਿਆ ਹੋਇਆ ਇਹ ਮਨੁੱਖ ਹੈ, ਅਗਰ ਇਸ ਨੂੰ ਬਾਹਰੋਂ ਉਜਾੜ ਵੀ ਦੇਈਏ ਤਾਂ ਵੀ ਉਜੜਿਆ ਨਹੀਂ, ਅੰਦਰੋਂ ਸਵਰਿਆ ਹੋਇਆ। ਤੇ ਕਈਆਂ ਦੀ ਦੁਨੀਆ ਸਿਰਫ ਬਾਹਰੋਂ ਹੀ ਸਵਰੀ ਹੋਈ ਹੈ, ਅੰਦਰੋਂ ਬਿਲਕੁਲ ਉਜੜੇ ਹੁੰਦੇ ਨੇ। ਇਸ ਵਾਸਤੇ ਭੈ ਵੀ ਬਣਿਆ ਰਹਿੰਦਾ ਬਾਹਰ ਦਾ, ਬਈ ਇਹ ਨਾ ਉਜੜ ਜਾਏ, ਇਹ ਨਾ ਹੋ ਜਾਏ, ਇਹ ਨਾ ਹੋ ਜਾਏ, ਕਿਉਂਕਿ ਉਹਦੀ ਬੁਨਿਆਦ ਤੇ ਹੈ ਹੀ ਕੋਈ ਨਹੀਂ, ਉਹਦੀਆਂ ਜੜ੍ਹਾਂ ਤੇ ਹੈ ਕੋਈ ਨਹੀਂ।